RSS ਦੇ ਜਿਹੜਾ ਮੁਖੀ ਦੇ ਆ, ਜਾਂ ਆਪਾਂ ਕਹਿ ਲਈਏ ਕਿ ਉਹਦਾ ਆਗੂ ਆ, ਉਹਦੇ ਪੈਰੀਂ ਹੱਥ ਕਿਵੇਂ ਜਿਹੜਾ ਬਾਦਲ ਆ ਜਿਹੜਾ ਉਹ ਨਿਵਿਆ ਪਿਆ ਗਾ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਸਾਸਿਆਲ ਦੇ ਮੂਹਰੇ ਕਿਵੇਂ ਪਿਓ ਪੁੱਤ ਬੈਠੇ ਆ। ਜਿਹੜੇ ਕਿ ਅਜੇ ਵੀ ਅਕਾਲੀ ਦਲ ਨੂੰ ਕਹਿੰਦੇ ਆ ਜੀ ਉਹਨੇ ਮੋਟਰਾਂ ਲਵਾਤੀਆਂ, ਉਹਨੇ ਟਿਊਬਵੈੱਲ ਲਵਾਤੇ ਫਰੀ, ਉਹਨੇ ਭਾਈ ਤੁਹਾਡੇ ਨਹੀਂ ਲਵਾਏ, ਉਹਨੇ ਉਹਦਾ ਆਪ ਦਾ ਹਜ਼ਾਰਾਂ ਏਕੜ ਵਾਹਣ ਸੀ। ਤੇ ਉਹਨੇ ਜਦੋਂ ਪਲਾਟ ਵੇਚ-ਵੇਚ ਕੇ ਉਹ ਪ੍ਰਧਾਨਾਂ ਦੀ ਸ਼੍ਰੋਮਣੀ ਕਮੇਟੀ ਦੇ ਜਿਹੜੇ ਅੰਡਰ ਆਉਂਦੇ ਆ ਗੁਰਦੁਆਰੇ, ਚਾਹੇ ਉਹ 87 ਦਾ ਹੋਵੇ, ਚਾਹੇ 85 ਦਾ ਹੋਵੇ, ਉਹਦੇ ਵਿੱਚ ਜਿਹੜਾ ਪਲਾਟ ਵੇਚੇ ਗਏ ਆ, ਉਹ ਤੁਹਾਡਾ ਆਕਾ ਜਿਹੜਾ ਇੱਥੇ ਇੱਕ ਕਾਲੇ ਮੂੰਹ ਵਾਲਾ ਬੈਠਾ ਗਾ। ਪਰ ਜਿਹੜਾ ਪੱਕੇ ਪੈਰੀਂ ਆਪਾਂ ਕਹਿ ਦਈਏ ਕਿ ਹੱਥ ਪਾਇਆ ਗਾ, ਲੱਗਦਾ ਹੁਣ ਮਜੀਠੀਏ ਦੀ ਖੈਰ ਨਹੀਂ। ਵੈਸੇ ਤਾਂ ਤੁਹਾਨੂੰ ਮਜੀਠੀਏ ਦੇ ਪਰਿਵਾਰ ਬਾਰੇ ਵੀ ਜਿਹੜਾ ਜੋ ਕੁਝ ਜਲਿਆਂਵਾਲੇ ਬਾਗ ਦੇ ਵਿੱਚ ਹੋਇਆ, ਬੇਸ਼ੱਕ ਅੱਜ ਉਹ ਦੁਨੀਆ ਦੇ ਵਿੱਚ ਨਹੀਂ, ਪਰ ਉਹਦੀਆਂ ਜਿਹੜੀਆਂ ਕਰਤੂਤਾਂ ਨੇ, ਜਾਂ ਆਪਾਂ ਕਹਿ ਦਈਏ ਕਿ ਬਾਦਲ ਦਲ ਦੇ ਜਿਹੜਾ ਸਿੱਖ ਕੌਮ ਦਾ ਘਾਣ ਕਰਕੇ ਜਿਹੜਾ ਗਏ ਆ। ਤੁਹਾਡੇ ਜਿਹੜਾ ਕਿ ਲਾਏ ਹੋਏ ਗੁੰਡਿਆਂ ਨੇ ਗੁਰੂ ਘਰਾਂ ਦੀਆਂ ਜ਼ਮੀਨਾਂ ਵੇਚੀਆਂ, ਗੁਰੂ ਘਰਾਂ ਦੇ ਪਲਾਟ ਵੇਚੇ। ਕਿ ਤੁਹਾਡੇ ਕਿੰਨੇ ਮੁਲਾਜ਼ਮ ਜਿਹੜਾ ਸ਼੍ਰੋਮਣੀ ਕਮੇਟੀ ਦੇ ਭੁੱਕੀ ਅਫੀਮ ਖਾਂਦੇ ਆ, ਉਹਨਾਂ ਦਾ ਟੈਸਟ ਕਰਾਇਆ ਜਾਵੇ ਤੇ ਤੁਹਾਨੂੰ ਆਪਣੇ ਆਪ ਜਿਹੜਾ ਚਾਨਣਾ ਹੋ ਜਾਊਗਾ। ਫਿਰ ਆਖਰ ਕਹਿੰਦੇ ਗੱਲ ਹੁੰਦੀ ਆ ਤੇ ਕਹਿੰਦੇ ਫਿਰ ਗੁਰਦੇਵ ਸਿੰਘ ਕੌਂਕੇ ਨੂੰ ਜਿਹੜਾ ਉਹ ਦੁਸ਼ਟ ਸਵਰਨ ਘੋਟਣਾ ਕਹਿੰਦਾ, ਉਹ ਤਾਂ ਟਿਕਾਣੇ ਲਾਤਾ। 2027 ਦੀਆਂ ਚੋਣਾਂ ਆ ਜਾਣਗੀਆਂ, ਉਹ ਤੋਂ ਪਹਿਲਾਂ ਤੁਸੀਂ ਫੇਰ ਬੜੇ ਜਿਹੜਾ ਕਿ ਕੁਰਲਾਉਣਾਗਾ, ਪਿੱਟਣਾਗਾ ਕਿ ਸਾਡੇ ਮਜੀਠੀਏ ਨੂੰ ਜ਼ਮਾਨਤ ਦੇ ਦਿਓ ਜੀ ਉਹਨੇ। ਗੁਰੂ ਪਿਆਰੇ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਕਰਦੇ ਹਾਂ ਆਪਾਂ ਅੱਜ, ਜਿੱਥੇ ਆਪਾਂ ਮਜੀਠੀਏ ਦੀ ਵੀ ਗੱਲ ਕਰਾਂਗੇ, ਉੱਥੇ ਆਪਾਂ ਪ੍ਰਕਾਸ਼ ਬਾਦਲ ਦੀ ਗੱਲ ਕਰਾਂਗੇ। ਬੇਸ਼ੱਕ ਅੱਜ ਉਹ ਦੁਨੀਆ ਦੇ ਵਿੱਚ ਨਹੀਂ, ਪਰ ਉਹਦੀਆਂ ਜਿਹੜੀਆਂ ਕਰਤੂਤਾਂ ਨੇ, ਜਾਂ ਆਪਾਂ ਕਹਿ ਦਈਏ ਕਿ ਬਾਦਲ ਦਲ ਦੇ ਜਿਹੜਾ ਸਿੱਖ ਕੌਮ ਦਾ ਘਾਣ ਕਰਕੇ ਜਿਹੜਾ ਗਏ ਆ, ਉਹਦੀ ਵੀ ਤੁਹਾਨੂੰ ਵਾਰਤਾ ਸੁਣਾਵਾਂਗੇ। ਪਹਿਲਾਂ ਆਪਾਂ ਬਾਦਲ ਦੀ ਗੱਲ ਕਰ ਲੈਂਦੇ ਆ, ਉਸ ਤੋਂ ਪਹਿਲਾਂ ਮਜੀਠੀਏ ਦੀ ਵੀ ਕਰਾਂਗੇ ਬਾਅਦ ਵਿੱਚ। ਉਸ ਤੋਂ ਪਹਿਲਾਂ ਇੱਕ ਟੌਪਿਕ ਥੋੜ੍ਹਾ ਜਿਹਾ ਸ਼੍ਰੋਮਣੀ ਕਮੇਟੀ ਨੂੰ ਜ਼ਰੂਰ ਸਵਾਲ ਕਰਨਾ।
ਕਿ ਧਾਮੀ ਸਾਹਿਬ, ਤੁਹਾਨੂੰ ਲਗਾਤਾਰ ਜਿਹੜਾ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਬਣਾਇਆ ਤੇ ਪਰ ਤੁਹਾਡੇ ਆਕਿਆਂ ਨੇ, ਤੁਹਾਡੇ ਜਿਹੜਾ ਕਿ ਲਾਏ ਹੋਏ ਗੁੰਡਿਆਂ ਨੇ ਗੁਰੂ ਘਰਾਂ ਦੀਆਂ ਜ਼ਮੀਨਾਂ ਵੇਚੀਆਂ, ਗੁਰੂ ਘਰਾਂ ਦੇ ਪਲਾਟ ਵੇਚੇ, ਉਹਨਾਂ ਤੇ ਕਦੋਂ ਗੌਰ ਕਰੋਗੇ ਜਿਹੜੇ ਕਿ ਲੱਖਾਂ ਰੁਪਈਆ ਹੜੱਪ ਗਏ ਗੁਰੂ ਘਰ ਦੇ ਪਲਾਟ ਵੇਚ ਕੇ? ਉਹਨਾਂ ਦੀ ਕਦੋਂ ਇਨਕੁਆਇਰੀ ਖੋਲ੍ਹੋਗੇ? ਉਹਨਾਂ ਉੱਤੇ ਕਦੋਂ ਜਿਹੜਾ ਐਕਸ਼ਨ ਲਓਗੇ? ਕਦੋਂ ਉਹਨਾਂ ਤੇ ਪਰਚੇ ਦਰਜ ਕਰੋਗੇ? ਕਿ ਕਿਹੜੇ ਪਲਾਟ ਕਿੱਥੇ ਵਿਕੇ ਆ? ਜੇ ਨਹੀਂ ਤੁਹਾਨੂੰ ਪਤਾ ਤੇ ਮੇਰੇ ਕੋਲੋਂ ਜ਼ਰੂਰ ਪਤਾ ਕਰ ਲਿਓ, ਮੈਂ ਤੁਹਾਨੂੰ ਦੱਸ ਦਊਂਗਾ ਕਿ ਆਹ ਪਲਾਟ ਗੁਰੂ ਘਰ ਦੇ ਵਿੱਚ ਜਿਹੜਾ ਕਿ ਗੁਰੂ ਗ੍ਰੰਥ ਸਾਹਿਬ ਦੇ ਨਾਮ ਆ, ਉਹ ਕਿਹਨੂੰ ਅਤੇ ਕਿੱਥੋਂ ਵੇਚਿਆ, ਕਿਉਂ ਵੇਚਿਆ, ਕਿਹਦੇ ਉੱਤੇ ਇਸ ਵੇਲੇ ਕਬਜ਼ਾ ਗਾ, ਕਿਹਨੂੰ ਕਿਹਨੂੰ ਰਜਿਸਟਰੀ ਕਰਵਾਈ ਆ। ਪਰ ਤੁਸੀਂ ਉਹਦੇ ਉੱਤੇ ਐਕਸ਼ਨ ਨਹੀਂ ਲੈਣਾ, ਕਿਉਂਕਿ ਤੁਹਾਡਾ ਜਿਹੜਾ ਇੱਕ ਸਿਸਟਮ ਆ, ਤੁਹਾਡਾ ਜਿਹੜਾ ਕਿ ਆਪਾਂ ਕਹਿ ਲਈਏ ਕਿ ਤੁਹਾਡੇ ਦੇ ਵਿੱਚ ਜਿਹੜੇ ਕਰਮਚਾਰੀ ਬੈਠੇ ਆ, ਉਹ ਕਰਪਟ ਨੇ। ਇਹ ਜਦੋਂ ਸਰਕਾਰਾਂ ਇਨਾਮ ਪਾਉਂਦੀਆਂ ਸੀ ਨਾ ਕਿ ਫਲਾਨੇ ਬੰਦੇ ਦਾ ਐਨਕਾਊਂਟਰ ਕਰ ਦਿਓ ਤੇ ਉਹਨੂੰ ਇਨਾਮ ਮਿਲਦੇ ਸੀ, ਉਹੀ ਹਾਲ ਤੁਹਾਡੇ ਜਿਹੜਾ ਇਸ ਸ਼੍ਰੋਮਣੀ ਕਮੇਟੀ ਦੇ ਵਿੱਚ ਆ, ਜਿਹੜਾ ਕਿ ਪ੍ਰੀ ਲੀਡਰ ਹੁੰਦਾ ਸੀ ਤੇ ਉਹਨੇ ਜਦੋਂ ਪਲਾਟ ਵੇਚ-ਵੇਚ ਕੇ ਉਹ ਪ੍ਰਧਾਨਾਂ ਦੀ ਸ਼੍ਰੋਮਣੀ ਕਮੇਟੀ ਦੇ ਜਿਹੜੇ ਅੰਡਰ ਆਉਂਦੇ ਆ ਗੁਰਦੁਆਰੇ, ਚਾਹੇ ਉਹ 87 ਦਾ ਹੋਵੇ, ਚਾਹੇ 85 ਦਾ ਹੋਵੇ, ਉਹਦੇ ਵਿੱਚ ਜਿਹੜਾ ਪਲਾਟ ਵੇਚੇ ਗਏ ਆ, ਉਹ ਤੁਹਾਡਾ ਆਕਾ ਜਿਹੜਾ ਇੱਥੇ ਇੱਕ ਕਾਲੇ ਮੂੰਹ ਵਾਲਾ ਬੈਠਾ ਗਾ। ਹੁਣ ਇੰਸਪੈਕਟਰ ਤੁਸੀਂ ਉਹਨੂੰ ਇੰਸਪੈਕਟਰ ਬਣਾ ਦਿੱਤਾ, ਤੁਸੀਂ ਜਾਣੀ ਕਿ ਉਹਦਾ ਰੈਂਕ ਵਧਾ ਦਿੱਤਾ ਕਿ ਪਰ ਤੁਹਾਨੂੰ ਉਹਨਾਂ ਦੀਆਂ ਕਰਤੂਤਾਂ ਦਾ ਪਤਾ ਨਹੀਂ ਕਿ ਤੁਹਾਡੇ ਕਿੰਨੇ ਮੁਲਾਜ਼ਮ ਜਿਹੜਾ ਸ਼੍ਰੋਮਣੀ ਕਮੇਟੀ ਦੇ ਭੁੱਕੀ ਅਫੀਮ ਖਾਂਦੇ ਆ। ਉਹਨਾਂ ਦਾ ਟੈਸਟ ਕਰਾਇਆ ਜਾਵੇ ਤੇ ਤੁਹਾਨੂੰ ਆਪਣੇ ਆਪ ਜਿਹੜਾ ਚਾਨਣਾ ਹੋ ਜਾਊਗਾ ਕਿ ਤੁਸੀਂ ਜਿਹੜਾ ਇਹ ਜਿਹੜੇ ਪਲਾਟ ਵੇਚੇ ਹੋਏ ਨੇ, ਇਹ ਕਿਹਦੀ ਸ਼ਹਿ ਤੇ ਵੇਚੇ ਨੇ, ਕਿਉਂ ਵੇਚੇ ਨੇ, ਇਹ ਵੀ ਤੁਹਾਨੂੰ ਜਿਹੜਾ ਹੋ ਸਕਦਾ ਕਿ ਚਾਨਣਾ ਹੋਵੇ। ਜੇ ਨਹੀਂ ਹੈਗਾ ਤਾਂ ਤੁਹਾਨੂੰ ਮੈਂ ਇਸ ਵੀਡੀਓ ਦੇ ਵਿੱਚ ਦੱਸ ਰਿਹਾ ਕਿ 87 ਦੇ ਗੁਰੂ ਘਰਾਂ ਦੇ ਵਿੱਚ ਬਹੁਤ ਵੱਡੇ ਘਪਲੇ ਹੋਏ ਆ ਤੇ ਉਹਦੇ ਵਿੱਚ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਜਿਹੜਾ ਜ਼ਮੀਨ ਨਾਮ ਹੋਵੇ ਤੇ ਜਿਹੜੇ ਉਹ ਪਲਾਟ ਵੇਚੇ ਜਾਣ, ਪਲਾਟ ਵੇਚ ਕੇ ਜਿਹੜਾ ਰੁਪਈਏ ਉਹ ਕਿੱਥੇ ਹੜੱਪੇ ਨੇ, ਤੁਹਾਡੇ ਕੋਲ ਕਿੰਨੇ ਰੁਪਈਏ ਆਏ ਨੇ ਤੇ ਉਹ ਰੁਪਈਏ ਆਖਰ ਕਿੱਧਰ ਕਿੱਧਰ ਗਏ, ਕਦੇ ਤੁਸੀਂ ਇਸ ਦੀ ਸਾਰ ਨਹੀਂ ਲਈ, ਕਿਉਂਕਿ ਤੁਹਾਡੇ ਕੋਲ ਹੋਰ ਹੀ ਬਹੁਤ ਜਿਹੜਾ ਹੈਗਾ ਅਰਬਾਂ ਦਾ ਚੜ੍ਹਾਵਾ ਗਾ, ਤੁਸੀਂ ਤਾਂ ਉਹਦੇ ਵਿੱਚ ਹੀ ਉਲਝੇ ਰਹਿੰਦੇ ਹੋ, ਜਿਹੜਾ ਕਿ ਇਹ ਤੁਸੀਂ ਇਹਨਾਂ ਨੂੰ ਨਿੱਕੇ ਮੋਟੇ ਸ਼ਾਇਦ ਕੰਮ ਜਾਣਦੇ ਹੋਵੋਗੇ। ਹੁਣ ਗੱਲ ਕਰੀਏ ਕਿ ਬਾਦਲ ਦੀ, ਬਾਦਲ ਕਿਵੇਂ RSS ਦੀ ਝੋਲੀ ਦੇ ਵਿੱਚ ਡਿੱਗਦਾ ਰਿਹਾ। ਇੱਕ ਗੱਲ ਕਹੀ ਸੀ, ਬੜਾ ਪ੍ਰਚਲਿਤ ਹੋਈ ਸੀ, ਭਗਵੰਤ ਮਾਨ ਜਦੋਂ ਮੁੱਖ ਮੰਤਰੀ ਬਣਿਆ, ਅਰਵਿੰਦ ਕੇਜਰੀਵਾਲ ਦੇ ਉਹਨੇ ਪੈਰੀਂ ਹੱਥ ਲਾਏ ਤੇ ਬੜਾ ਰੌਲਾ ਪਿਆ ਜੀ। ਕਹਿੰਦੇ ਬਾਦਲ ਦੇ ਤਾਂ ਪੈਰੀਂ ਹੱਥ ਦਿੱਲੀ ਵਾਲੇ ਲਾਉਂਦੇ ਹੁੰਦੇ ਸੀ, ਇਹ ਦਿੱਲੀ ਵਾਲੇ ਦੇ ਲਾਉਂਦਾ ਗਾ। ਬਾਦਲ ਮੂਹਰੇ ਤਾਂ ਸਾਰੇ ਝੁਕਦੇ ਸੀ, ਪਰ ਬਾਦਲ ਨਹੀਂ ਕਿਸੇ ਮੂਹਰੇ ਝੁਕਿਆ। ਅੱਜ ਤੁਹਾਨੂੰ ਮੈਂ ਉਹ ਤਸਵੀਰ ਵੀ ਦਿਖਾਊਂਗਾ ਜਿਹੜਾ RSS ਦੀ, ਵੈਸੇ ਤੁਹਾਨੂੰ ਸਾਰਿਆਂ ਨੂੰ ਪਤਾ RSS ਦੇ ਜਿਹੜਾ ਮੁਖੀ ਦੇ ਆ, ਜਾਂ ਆਪਾਂ ਕਹਿ ਲਈਏ ਕਿ ਉਹਦਾ ਆਗੂ ਆ, ਉਹਦੇ ਪੈਰੀਂ ਹੱਥ ਕਿਵੇਂ ਜਿਹੜਾ ਬਾਦਲ ਆ ਜਿਹੜਾ ਉਹ ਨਿਵਿਆ ਪਿਆ ਗਾ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਸਰਸੇ ਵਾਲੇ ਦੇ ਮੂਹਰੇ ਕਿਵੇਂ ਪਿਓ ਪੁੱਤ ਬੈਠੇ ਆ ਕਿ ਕਿਵੇਂ ਜਿਹੜਾ ਸੁਖਬੀਰ ਬਾਦਲ ਦੀ ਮਾਂ ਕਿ ਨੂਰ ਮਹਿਲ ਦੇ ਡੇਰੇ ਦੇ ਵਿੱਚ ਜਾਂਦੀ ਰਹੀ ਆ, ਕਿਸ ਤਰ੍ਹਾਂ ਕਿਸ ਤਰ੍ਹਾਂ ਜਿਹੜੇ ਇਹਨਾਂ ਨੇ ਘਿਨਾਉਣੇ ਪਾਪ ਕੀਤੇ ਆ, ਫਿਰ DGP ਕਿਹੜਾ ਲਾਇਆ, ਉਹ ਤੁਹਾਨੂੰ ਮੈਂ ਮੋਟੀਆਂ-ਮੋਟੀਆਂ ਗੱਲਾਂ ਜਿਹੜੀਆਂ ਉਹ ਸੁਣਾ ਦੇਵਾਂ ਕਿ ਜਿਹੜਾ ਸੁਮੇਧ ਸੈਣੀ ਆ ਉਹਨੇ ਕੀ ਕੀ ਕੀਤਾ ਗਾ। ਬੇਸ਼ੱਕ ਜਿਹੜੇ ਲੋਕ ਪੜ੍ਹੇ ਲਿਖੇ ਆ ਜਾਂ ਸਿੱਖ ਕੌਮ ਦੇ ਨਾਲ ਜਿਨ੍ਹਾਂ ਦਾ ਵਾਸਤਾ, ਉਹਨਾਂ ਨੂੰ ਤਾਂ ਉਹਨਾਂ ਬਾਰੇ ਭਲੀ ਭਾਂਤ ਪਤਾ ਗਾ, ਪਰ ਸਾਡੇ ਜਿਹੜੇ ਬਹੁਤੇ ਨੌਜਵਾਨ ਆ ਉਹਨਾਂ ਨੂੰ ਨਹੀਂ ਪਤਾ ਕਿ ਉਹਨੇ ਜਿਹੜਾ DGP ਲਾਇਆ, ਸੁਮੇਧ ਸੈਣੀ ਲਾਇਆ ਸੀ ਤੇ ਉਹਤੇ ਮੁਕੱਦਮੇ ਵੀ ਚੱਲੇ, ਪਰ ਅਜੇ ਉਹਨੂੰ ਜਿਹੜਾ ਬੇਲ ਮਿਲੀ ਹੋਈ ਆ। ਬੇਲ ਕਿੰਨ੍ਹਾਂ ਹਾਲਾਤਾਂ 'ਚ ਮਿਲੀ ਹੋਈ ਆ, ਮੈਂ ਤੁਹਾਨੂੰ ਦੱਸਦਾ ਕਿ ਉਹਨੇ ਬੁੱਚੜ ਨੇ ਕਰਿਆ ਕੀ ਸੀ। ਤੇ ਆ ਬਾਦਲ ਦੀ ਫੋਟੋ ਆ ਉਹਦੇ ਨਾਲ DGP ਦੇ, ਤੇ ਤੁਹਾਨੂੰ ਜਿਹੜਾ ਕਿ ਬਾਦਲ ਕੋਡਾ ਹੁੰਦਾ ਉਹ ਵੀ ਦਿਖਾਵਾਂਗੇ ਕਿ ਕਿਹਦੇ ਚਰਨਾਂ 'ਚ ਮੂਹਰੇ ਬੈਠਾ ਗਾ। ਮੈਂ ਤੁਹਾਨੂੰ ਥੋੜ੍ਹੇ ਥੋੜ੍ਹੇ ਕਿੱਸੇ ਕਰਕੇ ਸੁਣਾਉਣਾ ਗਾ। ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਨਾ, ਆਪਣੇ ਕਮੈਂਟ ਜ਼ਰੂਰ ਲਿਖਣਾ। ਇਸੇ ਸੁਮੇਧ ਸੈਣੀ ਜਿਹੜਾ ਪ੍ਰਕਾਸ਼ ਬਾਦਲ ਨੇ ਲਾਇਆ ਸੀ, ਉਹਦੀਆਂ ਕਰਤੂਤਾਂ ਦੱਸਦਾ। ਬੰਦੇ ਨੂੰ ਟਰੈਕਟਰ ਨਾਲ ਬੰਨ੍ਹ ਕੇ ਕੱਪੜੇ ਵਾਂਗ ਜਿਹੜਾ ਵਿਚਾਲਿਓਂ ਪਾੜ ਦੇਣਾ, ਤੇ ਇਹ ਕੰਮ ਜਿਹੜਾ ਬਾਦਲ ਨੂੰ ਮਾਮੂਲੀ ਲੱਗਦਾ ਸੀ। ਡੰਡੇ ਨੂੰ ਜਿਹਦਾ ਸਰ੍ਹੋਂ ਦਾ ਤੇਲ ਲਾ ਕੇ, ਲਾਲ ਮਿਰਚਾਂ ਲਾ ਕੇ ਬੰਦਿਆਂ ਅਤੇ ਔਰਤਾਂ ਦੇ ਗੁਪਤ ਅੰਗਾਂ ਦੇ ਵਿੱਚ ਦੇ ਦੇਣਾ, ਇਹ ਬਾਦਲ ਦਾ ਯਾਰ ਸੁਮੇਧ ਸੈਣੀ ਕਰਦਾ ਰਿਹਾ। ਮੁਲਤਾਨੀ ਵਾਲਾ ਕੇਸ ਸ਼ਾਇਦ ਤੁਹਾਡੇ ਯਾਦ ਹੋਵੇ।
ਗਾਂਹ ਤੁਹਾਨੂੰ ਹੋਰ ਦੱਸ ਦਿਆਂ, ਜਿਹੜਾ ਇੱਥੋਂ ਬੜਾ ਇੱਕ ਨਿਰਦਈ ਆ ਜਿਹੜਾ ਸੁਮੇਧ ਸੈਣੀ। ਵੈਸੇ ਤਾਂ ਜਿਹੜੇ ਜਿੰਨੇ ਬਚੇ ਹੋਏ ਆ, ਉਹ ਨਿਰਦਈ ਨੇ। ਹੱਥ ਫਰਸ਼ ਤੇ ਰਖਾ ਕੇ ਹਥੌੜੇ ਦੇ ਨਾਲ ਉਂਗਲਾਂ ਉੱਪਰ ਪੀਹ ਦੇਣੀਆਂ, ਜਾਣੀ ਕਿ ਆਪਾਂ ਪੀਸ ਦੇਣੀਆਂ, ਇਹ ਸੀ ਸੁਮੇਧ ਸੈਣੀ ਦਾ ਕੰਮ ਆ। ਕੱਦੂਕਸ ਨਾਲ ਸਰੀਰ ਛਿੱਲ ਕੇ ਉੱਤੇ ਗਰਮ ਲੁੱਕ ਪਾਉਣੀ, ਡੀਜ਼ਲ ਪਾ ਕੇ ਉਹਨੂੰ ਅੱਗ ਲਾ ਦੇਣੀ ਸੀ, ਲਾ ਦੇਣੀ, ਇਹ ਸੀ ਸੁਮੇਧ ਸੈਣੀ ਦਾ ਕੰਮ ਆ, ਜਿਹੜਾ ਕਿ ਬਾਦਲ ਨੇ ਡੀਜੀਪੀ ਲਾਇਆ। ਜਿਸ ਕਿਸੇ ਦੇ ਜਿਹੜਾ ਇਹ ਬੁੱਚੜ ਤਰਸ ਕਰਦਾ ਨਹੀਂ ਸੀ, ਉਸ ਨੂੰ ਗੋਲੀਆਂ ਜਿਹੜਾ ਮਾਰ ਕੇ ਜਿਹੜਾ ਸਿੱਧਾ ਮਾਰ ਦਿੰਦਾ ਸੀ। ਤੇ ਉਸ ਤੋਂ ਬਾਅਦ ਜਿਹੜਾ ਇਹ ਵੀ ਇਹਨੇ ਕੰਮ ਕੀਤੇ ਨੇ। ਲਾਸ਼ ਨੂੰ ਢਿੱਡ ਤੋਂ ਪਾੜ ਕੇ ਨਹਿਰ ਦੇ ਵਿੱਚ ਸੁੱਟਦਾ ਸੀ ਤਾਂ ਕਿ ਲਾਸ਼ ਆ ਜਿਹੜੀ ਉਹ ਫੁੱਲ ਕੇ ਉੱਪਰ ਨਾ ਆ ਜਾਵੇ। ਇਹ ਸੀ ਬਾਦਲ ਦਾ ਡੀਜੀਪੀ ਸੈਣੀ। ਬਾਦਲਾਂ ਨੇ ਇਸ ਨੂੰ ਡੀਜੀਪੀ ਲਗਾਇਆ ਸੀ ਕਿ ਇਹਨੂੰ ਅਹੁਦੇ ਦਿੱਤੇ ਸੀ ਤੇ ਜਿਹੜਾ ਕਿ ਬਹਿਬਲ ਕਲਾਂ ਵਿੱਚ ਗੋਲੀ ਕਾਂਡ ਹੋਇਆ, ਜੋ ਬਰਗਾੜੀ ਦੇ ਵਿੱਚ ਹੋਇਆ, ਉਹਨਾਂ ਦੀ ਪੁਸ਼ਤ ਪਨਾਹੀ ਕਰਦਾ ਇਹਨਾਂ ਦਾ ਜਿਹੜਾ ਬੜੇ ਇਹਨਾਂ ਦੇ ਕਮੀਨੇ ਯਾਰ ਨੇ ਜਿਹੜੇ ਉਹ ਕੰਮ ਕਰਦੇ ਰਹੇ ਸੀ। ਆਹ ਪ੍ਰਕਾਸ਼ ਸਿੰਘ ਬਾਦਲ ਦੀ ਇੱਕ ਫੋਟੋ ਆ ਕਿ ਜਿਹੜਾ ਕਿ ਆਰਐਸਐਸ ਦੇ ਜਿਹੜਾ ਪੈਰਾਂ ਦੇ ਵਿੱਚ ਡਿੱਗਿਆ ਪਿਆਗਾ, ਜੇ ਆਪਾਂ ਸਿੱਧਾ ਸ਼ਬਦਾਂ ਦੇ ਵਿੱਚ ਕਹਿ ਦਈਏ ਕਿ ਕੋਡਾ ਹੋਇਆ ਪਿਆ। ਇਹ ਕਿੱਸੇ ਅਜੇ ਤੁਹਾਨੂੰ ਛੋਟੇ ਜਿਹੇ ਸੁਣਾਏ ਆ, ਜਾਣੀ ਕਿ ਇੰਨੇ ਰੱਤੀ ਭਰ ਵੀ ਨਹੀਂ ਇਹ। ਜੇ ਆਪਾਂ ਕਹਿ ਲਈਏ ਕਿ ਰੁਪਈਏ ਚੋਂ ਚਵਾਨੀ ਵੀ ਪੈਸਾ ਜਿਹੜਾ ਤੁਹਾਨੂੰ ਇਹ ਕਿੱਸੇ ਨਹੀਂ ਸੁਣਾਏ, ਪਰ ਜ਼ਾਲਮਾਂ ਦੇ ਜਿਹੜਾ ਬੜੇ ਵੱਡੇ ਕਿੱਸੇ ਆ। ਇਹੀ ਪ੍ਰਕਾਸ਼ ਸਿੰਘ ਬਾਦਲ ਆ, ਭਾਈ ਗੁਰਦੇਵ ਸਿੰਘ ਕੌਂਕਾ ਦਾ ਨੂੰ ਸ਼ਹੀਦ ਕਿਉਂ ਕਰਾਇਆ? ਕਿਉਂਕਿ ਉਸਨੇ ਵੀ ਜਿਹੜਾ ਇਹ ਗੱਲ ਕਹੀ ਸੀ, ਜਿਸ ਦਿਨ ਖਾੜਕੂ ਸਿੰਘ ਦੇ ਭੋਗ ਤੇ ਜਾਂਦਾ ਤੇ ਬਾਦਲ ਨੂੰ ਕਿਹਾ ਸੀ ਕਿ ਜਿਹੜੇ ਅੱਜ ਉਹਦੇ ਦਾੜ੍ਹਾ ਖੋਲ੍ਹ ਕੇ ਗਿਆ, ਜਿਸ ਤਰ੍ਹਾਂ ਹੁਣ ਸੁਖਬੀਰ ਬਾਦਲ ਨੇ ਖੋਲ੍ਹਿਆ ਹੋਇਆਗਾ, ਪਹਿਲੀ ਵਾਰ ਗਿਆ ਸੀ, ਉਸ ਟਾਈਮ ਜਥੇਦਾਰ ਗੁਰਦੇਵ ਸਿੰਘ ਕੌਂਕੇ ਨੇ ਕਿਹਾ ਸੀ ਕਿ ਨੌਜਵਾਨ ਤੋਂ ਬਚ ਕੇ ਰਹਿਣਾ, ਜਿਹੜੇ ਹੁਣ ਦਾੜ੍ਹੇ ਖੁੱਲ੍ਹੇ ਆ, ਇਹ ਤੁਹਾਡਾ ਹੁਣ ਨਾਸ ਕਰਨਗੇ। ਉਹੀ ਗੱਲ ਹੋਈ, ਉਹੀ ਜਿਹੜਾ ਕਿ ਵਰਤਾਰਾ ਫੇਰ ਪ੍ਰਕਾਸ਼ ਬਾਦਲ ਨੇ ਗੁਰਦੇਵ ਸਿੰਘ ਕੌਂਕੇ ਤੇ ਲਿਆ। ਇੱਥੋਂ ਵੀ ਦੱਸਿਆ ਜਾਂਦਾ ਕਿ ਸਵਰਨ ਘੋਟਣੇ ਨੂੰ ਪੁੱਛਿਆ ਜਾਂਦਾ ਸੀ ਬਾਰ-ਬਾਰ ਸਿੰਘ ਸਾਹਿਬਾਨ ਬਾਰੇ, ਪਰ ਉਹ ਸ਼ਬਦ ਤਾਂ ਨਹੀਂ ਮੈਂ ਬੋਲ ਸਕਦਾ ਜੋ ਬਾਦਲ ਜਿਹੜਾ ਕਿ ਇਸ ਦੁਨੀਆ ਤੋਂ ਹੁਣ ਚ ਰਿਹਾ ਨਹੀਂ, ਜਿਹੜਾ ਉਹ ਸ਼ਬਦ ਸਵਰਨ ਘੋਟਣੇ ਨੂੰ ਪੁੱਛਦਾ ਰਿਹਾ ਜਥੇਦਾਰ ਗੁਰਦੇਵ ਸਿੰਘ ਕੌਂਕੇ ਬਾਰੇ। ਫਿਰ ਆਖਰ ਕਹਿੰਦੇ ਗੱਲ ਹੁੰਦੀ ਆ ਤੇ ਕਹਿੰਦੇ ਫਿਰ ਗੁਰਦੇਵ ਸਿੰਘ ਕੌਂਕੇ ਨੂੰ ਜਿਹੜਾ ਉਹ ਦੁਸ਼ਟ ਸਵਰਨ ਘੋਟਣਾ ਕਹਿੰਦਾ ਉਹ ਤਾਂ ਟਿਕਾਣੇ ਲਾਤਾ। ਕਹਿੰਦੇ ਇਹ ਗੱਲ ਸੁਣ ਕੇ ਕਹਿੰਦੇ ਫਿਰ ਬਾਦਲ ਦੇ ਠੰਡ ਪਈ ਆ। ਇੱਥੇ ਗੱਦਾਰ ਜਿੱਥੇ ਕਾਂਗਰਸ ਆ, ਉੱਥੇ ਆਪਣਿਆਂ ਨੂੰ ਜਿਹੜਾ ਤੁਸੀਂ ਅੱਜ ਤੱਕ ਸਮਝੀ ਬੈਠੇ ਹੋ ਤੇ ਅਜੇ ਵੀ ਬੈਠੇ ਹੋ, ਅਜੇ ਵੀ ਝੰਡੀਆਂ ਚੱਕੀ ਉਹਦੇ ਮਗਰ ਆ, ਪੂਛਾਂ ਹਿਲਾਉਂਦੇ ਜਿਹੜਾ ਮਗਰ ਤੁਰੇ ਫਿਰਦੇ ਹੋ। ਤੇ ਜਿਹੜਾ ਐਦੂੰ ਤਾਂ ਘਰੇ ਬਹਿ ਜਾਓ, ਚੁੱਪ ਕਰ ਜਾਓ, ਪਰ ਤੁਹਾਡੀ ਜਿਹੜੀ ਜ਼ਮੀਰ ਆ ਉਹ ਆਉਣ ਵਾਲਾ ਟਾਈਮ ਆ ਤੁਹਾਨੂੰ ਜਿਹੜਾ ਉਹ ਲਾਹਨਤਾਂ ਪਾਊਗਾ। ਦੂਸਰੀ ਗੱਲ ਕਰਦੇ ਆ ਬਿਕਰਮ ਮਜੀਠੀਏ ਦੀ, ਜਿਹੜੀ ਕਿ ਹੁਣ ਜਿਹੜਾ 40,000 ਪੇਜਾਂ ਦੀ ਜਿਹੜੀ ਇੱਕ ਫਾਈਲ ਆ ਜਿਹੜੀ ਆਪਣਾ ਵਿਜੀਲੈਂਸ ਨੇ ਮੋਹਾਲੀ ਦੀ ਕੋਰਟ ਦੇ ਵਿੱਚ ਜਿਹੜੀ ਦਾਖਲ ਕੀਤੀ ਆ, ਉਹਦੇ ਵਿੱਚ ਜਿਹੜਾ ਹੁਣ ਮਜੀਠੀਆ ਗਾ ਉਹ ਤੜਫ ਰਿਹਾ ਨਾਭਾ ਜੇਲ੍ਹ ਦੇ ਵਿੱਚ। ਸਿਰਫ 2 ਮਹੀਨੇ ਹੋਏ ਆ, 2 ਮਹੀਨਿਆਂ ਦੇ ਵਿੱਚ ਚੀਕਾਂ ਨਿਕਲ ਗਈਆਂ, ਬਾਦਲ ਪਰਿਵਾਰ ਰੋਂਦਾ ਫਿਰਦਾ ਗਾ। ਇਹੀ ਬਾਦਲ ਆ, ਸੁਖਬੀਰ ਬਾਦਲ ਆ, ਤੁਸੀਂ ਵੇਖ ਲਿਓ, ਇਹੀ ਜਿਹੜੀ ਹਰਸਿਮਰਤ ਕੌਰ ਆ ਜਾਂ ਜਿੰਨੇ ਵੀ ਅਕਾਲੀ ਦਲ ਦੇ ਹੋਰ ਨੇ, ਅੱਜ ਦਮਗਜੇ ਮਾਰਦੇ ਆ ਕਿ ਜੀ ਸਾਡੀ ਸਰਕਾਰ ਆਊਗੀ, ਅਸੀਂ ਉਹਨਾਂ ਨੂੰ ਟੰਗ ਦਾਂਗੇ, ਅਸੀਂ ਫਲਾਨਾ ਕਰ ਦਾਂਗੇ। ਤੁਹਾਡੇ ਕੋਲ ਇਹੀ ਕੰਮ ਰਹਿ ਗਿਆ, ਇਹੀ ਕੰਮ ਤੁਸੀਂ ਪਹਿਲਾਂ ਕੀਤਾ। ਤੁਸੀਂ ਸਰਕਾਰ ਹੁੰਦਿਆਂ ਹੀ ਜਿਹੜਾ ਇੰਨਾ ਜ਼ੁਲਮ ਆ ਜਿਹੜਾ ਸਿੱਖਾਂ ਤੇ ਕੀਤਾ, ਤੇ ਤੁਹਾਡੇ ਕੋਲੇ ਕੀ ਸਰਕਾਰ ਆਊ? ਤੁਹਾਡੇ ਕੋਲ ਡੇਢ ਦਾ ਜਿਹੜਾ ਟੋਟਰੂ ਆ ਬਚਿਆ ਹੈਗਾ। ਤੁਸੀਂ ਸਰਕਾਰ ਬਣਾਉਣ ਦੀਆਂ ਗੱਲਾਂ ਕਰਦੇ ਹੋ। ਤੁਸੀਂ ਐਂ ਕਰੋ, ਕਹੋ ਕਿ ਸਾਡੇ ਦੋ ਚਾਰ ਬੰਦੇ ਜਿੱਤ ਜਾਣ ਜੀ, ਬਹੁਤ ਆ। ਹੁਣ ਭਗਵੰਤ ਮਾਨ ਤੋਂ ਕੀ ਤੁਸੀਂ ਬਦਲਾ ਲਓਗੇ? ਤੁਸੀਂ ਆਹ ਟਾਈਮ ਦੇਖੋ, ਤੁਸੀਂ ਭਗਵੰਤ ਮਾਨ ਦੇ ਪੈਰੀਂ ਡਿੱਗਦੇ ਤਾਂ ਤੁਹਾਨੂੰ ਮੈਂ ਦਿਖਾਊਂਗਾ। ਉਹ ਦਿਨ ਦੂਰ ਨਹੀਂ ਹੋਣਾ ਜਦੋਂ ਤੁਸੀਂ ਉਹਦੇ ਤਰਲੇ ਮਿੰਨਤਾਂ ਕਰੋਗੇ ਕਿ ਸਮਝੌਤੇ ਕਰੋਗੇ ਉਹਦੇ ਨਾਲ। ਇਹ ਵੀ ਕੰਮ ਬਹੁਤੀ ਦੂਰ ਨਹੀਂ ਲੱਗਦਾ। ਜਿਸ ਤਰ੍ਹਾਂ ਹੁਣ ਮਜੀਠੀਏ ਨੂੰ ਹੁਣ ਕਿਹਾ ਜਾ ਰਿਹਾ ਕਿ ਜਿਹੜਾ ਮਜੀਠੀਏ ਦੇ ਉੱਪਰ ਕੇਸ ਆ, 40,000 ਦੀ ਜਿਹੜੀ ਫਾਈਲ ਆ, ਹੁਣ ਤੁਸੀਂ ਇਹ ਦੱਸੋ, ਜੱਜ ਸਾਹਿਬਾਨ ਕੱਲੀ ਕੱਲੀ ਜਿਹੜਾ ਪੰਨਾ ਪੜ੍ਹਨਗੇ, ਐ ਤਾਂ ਹੈ ਨਹੀਂ ਕਿ ਫਾਈਲਾਂ ਵਿੱਚੋਂ ਕੁਝ ਪੜ੍ਹ ਲਿਆ ਜਾਂ ਪਰਾਂ ਸੁੱਟ ਦਿੱਤੀ। 40,000 ਪੇਜ ਪੰਨਾ ਪੜ੍ਹਦੇ ਨੂੰ ਕਰੀਬ 6-7 ਮਹੀਨੇ ਤਾਂ ਲੱਗ ਹੀ ਜਾਣਗੇ। ਐਨੇ ਫਿਰ ਦੂਜਾ ਜਿਹੜਾ ਹੋਰ ਪਰਚਾ ਗਾ ਜਿਹੜਾ ਉੱਤੇ ਉਹ ਆ ਜਾਊਗਾ।
2027 ਦੀਆਂ ਚੋਣਾਂ ਆ ਜਾਣਗੀਆਂ, ਉਹ ਤੋਂ ਪਹਿਲਾਂ ਤੁਸੀਂ ਫੇਰ ਬੜੇ ਜਿਹੜਾ ਕਿ ਕੁਰਲਾਉਣਾਗਾ, ਪਿੱਟਣਾਗਾ ਕਿ ਸਾਡੇ ਮਜੀਠੀਏ ਨੂੰ ਜ਼ਮਾਨਤ ਦੇ ਦਿਓ ਜੀ, ਉਹਨੇ ਵੋਟਾਂ ਮੰਗਣੀਆਂ, ਲੋਕਾਂ ਦੇ ਕੋਲੋਂ ਪ੍ਰਚਾਰ ਕਰਨਾ। ਤੇ ਪਰ ਮੈਨੂੰ ਲੱਗਦਾ ਕਿ ਹੁਣ ਮਜੀਠੀਆ ਗਾ ਉਹ ਲੰਮੀ ਜਿਹੜਾ ਜੇਲ੍ਹ ਯਾਤਰਾ ਤੇ ਜਾਊਗਾ। ਜਿਸ ਤਰ੍ਹਾਂ ਬਹੁ ਕਰੋੜੀ ਜਿਹੜਾ ਭੋਲਾ ਡਰੱਗ ਮਾਮਲੇ ਦੇ ਵਿੱਚ ਆ, ਉਹਨੇ ਕਿਹਾ ਕਿ ਇਹਦੇ ਕੋਲ ਆ ਬੰਦੇ ਆਉਂਦੇ ਸੀ, ਇਹਨਾਂ ਰਾਹੀਂ ਜਿਹੜਾ ਚਿੱਟਾ ਸਪਲਾਈ ਕਰਦਾ ਸੀ, ਤਾਂ ਕਿੰਨਾ ਕਿੰਨਾ ਨੇ ਪੈਸੇ ਕਿੰਨੇ ਕਿੰਨੇ ਆਉਂਦੇ ਸੀ। ਅੱਜ ਕਰੋੜਾਂ ਅਰਬਾਂ ਦੀਆਂ ਜਾਇਦਾਦਾਂ ਜਿਹੜਾ ਮਜੀਠੀਏ ਕੋਲੋਂ ਕਿੱਥੋਂ ਆਈਆਂ ਨੇ? ਇਹੀ ਵਿਜੀਲੈਂਸ ਨੇ ਜਿਹੜਾ 540 ਕਰੋੜ ਦਾ ਜਿਹੜਾ ਕੇਸ ਆ ਉਹ ਦਰਜ ਕੀਤਾ ਹੋਇਆ। ਹੁਣ ਤੁਸੀਂ ਇਹ ਦੇਖ ਲਓ ਕਿ 54 ਦਿਨਾਂ ਦੇ ਵਿੱਚ 40,000 ਪੇਜ ਆ। ਸੋਚ ਕੇ ਦੇਖੋ ਤੁਸੀਂ ਇੱਕ ਵਾਰੀ ਕਿ ਕਿਵੇਂ ਜਿਹੜਾ ਤਿਆਰ ਕੀਤੇ ਵਿਜੀਲੈਂਸ ਵੱਲੋਂ, ਜੇ 60 ਦਿਨਾਂ ਤੋਂ ਉੱਪਰ ਹੋ ਜਾਂਦਾ ਤੇ ਇਹਨੂੰ ਜ਼ਮਾਨਤ ਮਿਲ ਜਾਣੀ ਸੀ। ਪਰ ਜਿਹੜਾ ਪੱਕੇ ਪੈਰੀ ਆਪਾਂ ਕਹਿ ਦਈਏ ਕਿ ਹੱਥ ਪਾਇਆਗਾ, ਲੱਗਦਾ ਹੁਣ ਮਜੀਠੀਏ ਦੀ ਖੈਰ ਨਹੀਂ। ਵੈਸੇ ਤਾਂ ਤੁਹਾਨੂੰ ਮਜੀਠੀਏ ਦੇ ਪਰਿਵਾਰ ਬਾਰੇ ਵੀ ਜਿਹੜਾ ਜੋ ਕੁਝ ਜਲਿਆਂਵਾਲੇ ਬਾਗ ਦੇ ਵਿੱਚ ਹੋਇਆ, ਉਹਦੇ ਨਾਲ ਸੰਬੰਧ ਤੁਹਾਨੂੰ ਸਾਰਾ ਪਤਾ ਹੀ ਆ। ਤੇ ਬਾਕੀ ਤੁਹਾਨੂੰ ਮੈਂ ਮੋਟੀਆਂ-ਮੋਟੀਆਂ ਜਿਹੜੀਆਂ ਬਾਦਲ ਦੀਆਂ, ਜਿਹੜਾ ਕਿ ਸੁਮੇਧ ਸੈਣੀ ਲਾਇਆ ਸੀ, ਉਹਦੀਆਂ ਕਰਤੂਤਾਂ ਦੱਸ ਕੇ ਹਟਿਆ। ਤੇ ਅੱਜ ਵੀ ਲੋਕ ਜੇ ਅਣਜਾਣ ਆ ਤਾਂ ਭਾਈ ਫਿਰ ਤੁਹਾਡਾ ਰੱਬ ਰਾਖਾਗਾ। ਜੇ ਤਾਂ ਤੁਸੀਂ ਅਹੁਦੇ, ਵਜ਼ੀਰੀਆਂ, ਲਾਲਚ ਆ ਤੁਹਾਡੇ ਕੋਲੇ, ਫਿਰ ਤੁਹਾਡੀ ਜ਼ਮੀਰ ਮਰੀ ਹੋਈ ਆ, ਫਿਰ ਤੁਸੀਂ ਗੁਣ ਗਾਓ ਦਿਨ ਰਾਤ, ਫਿਰ ਤੁਹਾਨੂੰ ਕੋਈ ਰੋਕ ਨਹੀਂ ਸਕਦਾ, ਨਾ ਹੀ ਤੁਸੀਂ ਹਟੋ। ਕਿਉਂਕਿ ਇਹ ਵਜ਼ੀਰੀਆਂ, ਇਹ ਲਾਲਚ ਜਿਹੜੇ ਨੇ, ਇਹ ਮਿਨਿਸਟਰੀਆਂ, ਐਮਐਲਏ, ਮੰਤਰੀ ਦੇ ਜਿਹੜਾ ਇੱਕ ਲੋਲੀਪਾਪ ਆ ਜਿਹੜਾ ਉਹ ਤੁਹਾਨੂੰ ਦਿੱਤਾ ਹੋਇਆਗਾ, ਤੇ ਉਹ ਉਸ ਕਰਕੇ ਤੁਸੀਂ ਜਿਹੜਾ ਅੱਜ ਬਾਦਲ ਦੇ ਜਿਹੜੇ ਚਮਚੇ ਬਣੇ ਹੋਏ ਹੋ। ਤੇ ਇਸ ਕਰਕੇ ਜੇ ਵੀਡੀਓ ਨੂੰ ਵੱਧ ਤੋਂ ਵੱਧ ਇਹਨੂੰ ਜ਼ਰੂਰ ਸ਼ੇਅਰ ਕਰਨਾ, ਉਹਨਾਂ ਲੋਕਾਂ ਤੱਕ ਪਹੁੰਚਾਉਣਾ ਜਿਹੜੇ ਕਿ ਅਜੇ ਵੀ ਅਕਾਲੀ ਦਲ ਨੂੰ ਕਹਿੰਦੇ ਆ ਜੀ ਉਹਨੇ ਮੋਟਰਾਂ ਲਵਾਤੀਆਂ, ਉਹਨੇ ਟਿਊਬਵੈੱਲ ਲਵਾਤੇ ਫਰੀ। ਉਹਨੇ ਭਾਈ ਤੁਹਾਡੇ ਨਹੀਂ ਲਵਾਏ, ਉਹਨੇ ਉਹਦਾ ਆਪਦਾ ਹਜ਼ਾਰਾਂ ਏਕੜ ਵਾਹਣ ਸੀ, ਉਹਦੇ ਕਰਕੇ ਲਵਾਇਆ ਤੇ ਉਹਦੇ ਜਿਹੜਾ ਕਿ ਉਹਨੂੰ ਰੁਪਈਏ ਨਾ ਭਰਨੇ ਪੈਣ। ਤੁਹਾਨੂੰ ਤਾਂ ਕਿਸੇ ਨੂੰ ਇੱਕ ਮੋਟਰ ਦੇਤੀ, ਕਿਸੇ ਨੂੰ ਦੋ ਦੇਤੀਆਂ, ਹੁਣ ਜਾ ਕੇ ਆਈਆਂ ਹੋਣੀਆਂ। ਤੇ ਉਹੀ ਤੁਹਾਡੀ ਜਿਹੜੀ ਅੱਜ ਸਭ ਤੋਂ ਜ਼ਿਆਦਾ ਜਿਹੜਾ ਹੜ੍ਹ ਦਾ ਜਿਹੜਾ ਕਹਿਰ ਬਣਿਆਗਾ, ਜੇ ਮੋਟਰਾਂ ਨਾ ਲੱਗਦੀਆਂ, ਸਿਰਫ ਨਹਿਰੀ ਪਾਣੀ ਲੱਗਦਾ, ਜੇ ਨਹਿਰੀ ਪਾਣੀ ਉਦੋਂ ਤੱਕ ਪਹੁੰਚਾਇਆ ਹੁੰਦਾ ਤਾਂ ਅੱਜ ਆਹ ਹਾਲ ਨਾ ਹੁੰਦਾ। ਪਿੰਡਾਂ ਦੇ ਵਿੱਚ ਜਿਹੜਾ ਟੋਭਿਆਂ ਨੂੰ ਜਿਹੜਾ ਪੂਰਿਆ ਗਿਆ, ਟੋਭਿਆਂ ਤੇ ਕਬਜ਼ੇ ਕੀਤੇ ਗਏ ਆ। ਉਹ ਟੋਭੇ ਜਿਹੜਾ ਕਿ ਹਜ਼ਾਰਾਂ ਜਿਹੜਾ ਟਾਣਾ ਜਿਹੜਾ ਪਾਣੀ ਨੂੰ ਉਹ ਰੱਖ ਸਕਦੇ ਸੀ ਜਿਹੜਾ ਘੇਰ ਕੇ, ਜਿਹੜਾ ਉਹੀ ਪਾਣੀ ਅੱਜ ਟੋਭਿਆਂ ਵਾਲਾ ਛੱਪੜ ਹੁੰਦੇ ਸੀ, ਚਾਰ ਚਾਰ ਛੱਪੜ ਹੁੰਦੇ ਸੀ ਹਰੇਕ ਪਿੰਡ ਦੇ ਵਿੱਚ। ਤੁਸੀਂ ਦੇਖੋ ਕਿ ਕਿੰਨਾ ਪਾਣੀ ਜਿਹੜਾ ਉਹੀ ਅੱਜ ਪਾਣੀ ਹੈ ਜਿਹੜਾ ਉਹ ਖੇਤਾਂ ਵੱਲ ਜਾਂਦਾ ਹੈਗਾ। ਤਾਂ ਇਸ ਕਰਕੇ ਜਿਹੜੇ ਖੇਤ ਨੇ ਫਿਰ ਉਹ ਤਬਾਹੀ ਦਾ ਜਿਹੜਾ ਕਾਰਨ ਬਣਦੇ ਆ, ਬੰਨ੍ਹ ਟੁੱਟਦੇ ਆ। ਕਿਉਂ ਟੁੱਟਦੇ ਆ, ਕੌਣ ਤੋੜਦਾ ਹੈਗਾ, ਇਹਦੇ ਪਿੱਛੇ ਵੀ ਬੜਾ ਵੱਡਾ ਜਿਹੜਾ ਇੱਕ ਰਾਜ ਆ। ਕਹਿਣ ਨੂੰ ਭਾਵ ਕਿ ਗੱਲਾਂ ਬਹੁਤ ਜ਼ਿਆਦੇ ਨੇ, ਬਹੁਤ ਕੁਛ ਆ। ਇਸ ਮੁੱਦੇ ਉੱਤੇ ਵੀ ਆਪਾਂ ਕਿਤੇ ਫਿਰ ਗੱਲਬਾਤ ਕਰਾਂਗੇ ਕਿ ਪਾਣੀ ਕਿਉਂ ਜਿਹੜਾ ਕਿ ਬਰਬਾਦੀ ਦਾ ਜਿਹੜਾ ਕਾਰਨ ਬਣਦਾ, ਕਿਸਾਨਾਂ ਦੀ ਜ਼ਮੀਨਾਂ ਦਾ ਕਾਰਨ ਬਣਦਾ, ਇਹਦੇ ਉੱਤੇ ਜ਼ਰੂਰ ਗੱਲਬਾਤ ਕਰਾਂਗੇ ਜਲਦੀ। ਤਾਂ ਹੁਣ ਮੈਨੂੰ ਦਿਓ ਇਜਾਜ਼ਤ, ਤੇ ਤੁਸੀਂ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨੀ ਵੀਡੀਓ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਤੇ ਕਮੈਂਟ ਆਪਣੇ ਜ਼ਰੂਰ ਲਿਖਣੇ, ਤੇ ਸੱਜਣਾ ਮਿੱਤਰਾਂ ਨੂੰ ਜਿਹੜੀ ਇਹ ਵੀਡੀਓ ਆ, ਇਹ ਬਾਦਲ ਕਿਆਂ ਤੱਕ ਪਹੁੰਚ ਜ਼ਰੂਰ ਕਰ ਦੇਣਾ ਕਿ ਭਾਈ ਇਹਨਾਂ ਦੇ ਰਾਜ ਦੇ ਵਿੱਚ ਆਹ ਕੁਝ ਹੁੰਦਾ ਰਿਹਾ। ਅੱਜ ਤਾਂ ਤੁਹਾਨੂੰ ਮੈਂ ਮੋਟੀਆਂ-ਮੋਟੀਆਂ ਚੀਜ਼ਾਂ ਸੁਣਾਈਆਂ ਨੇ, ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਉਹ ਕਿੱਸੇ ਸੁਣਾਵਾਂਗਾ ਜਿਹੜੇ ਤੁਸੀਂ ਕਦੇ ਸੁਣੇ ਨਾ ਹੋਣ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।